ਬਈ ਮਾਰਕੀਟ ਦੇ ਵਿੱਚ ਮਹਾ ਯਾਰ ਜੇ ਤੁਸੀਂ ਸੌ ਕਾਰ ਬਾਜ਼ਾਰ 'ਚ ਜਾਓਗੇ ਨਾ, ਸ਼ਾਇਦ ਇੱਕ ਦੋ ਦੇ ਤੁਹਾਨੂੰ ਆਹ ਵਾਲੀ ਕਾਰ ਮਿਲੇ।
ਬਿਲਕੁਲ, ਟੋਇਟਾ ਦੀ ਗੱਡੀ ਹੈ ਵੀਰੇ।
ਬਈ ਸ਼ਾਹੂਕਾਰ ਵਾਲੀ ਕਾਰ ਹੈ। ਜੇ ਕਿਸੇ ਨੇ ਕਾਰ ਲੈ ਲਈ, ਉਹ ਵੇਚਦਾ ਨਹੀਂ। ਜੇ ਅੱਗੋਂ ਵੀ ਕਿਸੇ ਵੇਚ ਦਿੱਤੀ, ਉਸ ਤੋਂ ਬਾਅਦ ਅੱਗੇ ਕਿਸੇ ਨੇ ਲੈ ਲਈ, ਫਿਰ ਉਹ ਨਹੀਂ ਵੇਚਦਾ।
ਨਹੀਂ ਵੇਚਦਾ ਵੀਰੇ।
ਇਹ ਮਾਰਕੀਟ 'ਚ ਆਉਂਦੀ ਹੀ ਨਹੀਂ ਹੈਗੀ। ਮੈਂ ਬਈ ਲੱਭ ਲੱਭ ਕੇ ਥੱਕ ਗਿਆ ਬਈ, ਹਨਾ, ਹੁਣ ਆਈ ਆ, ਹੁਣ ਆਪਾਂ ਗੱਡੀ ਲੈ ਲਈ ਉਧਰ।
ਠੀਕ ਹੈ।
ਮਾਡਲ ਕਿੰਨਾ ਹੈ?
ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਡੀਜ਼ਲ ਦੇ ਵਿੱਚ ਕਾਰ ਹੈ, ਮੋਹਾਲੀ ਨੰਬਰ, ਲੋਕਲ ਕਾਰ ਹੈ ਜੀ।
ਕਰੋਲਾ। ਵੇਰੀਐਂਟ ਕਿਹੜਾ, ਟੌਪ ਵਾਲਾ, ਵਿੱਚ ਵਿਚਾਲੇ ਵਾਲਾ?
ਇਹ ਹੈਗਾ ਨੇ ਟੌਪ ਤੋਂ ਨੀਚੇ ਹੈ ਵੀਰੇ।
ਪੁਸ਼ ਬਟਨ ਹੈ?
ਹਾਂਜੀ, ਨਹੀਂ ਨਹੀਂ, ਮਿਡਲ ਹੈ ਜੀ, ਕੀ ਸਟਾਰਟ ਹੈ ਜੀ।
ਠੀਕ ਹੈ ਵੀਰੇ। ਤੇ ਬਈ ਆਹ ਕਾਰ ਹੈ, ਬਕਿਆਊ ਹੈ, ਜੇ ਕਿਸੇ ਨੇ ਕਾਰ ਲੈਣੀ ਹੈ, ਕਰੋਲਾ ਪੰਦਰਾਂ ਮਾਡਲ ਹੈ, ਰੇਟ
ਸਵਾ ਸੱਤ ਲੱਖ ਦੀ ਡਿਮਾਂਡ ਹੈ ਵੀਰੇ।
ਸਵਾ ਸੱਤ ਲੱਖ ਰੁਪਈਆ। ਠੀਕ ਹੈ ਵੀਰੇ। ਤੇ ਬਈ ਹੋਰ ਬਹੁਤ ਕਾਰਾਂ ਆ। ਬਲੈਨੋ ਕਿਹੜਾ ਮਾਡਲ ਹੈ ਇਹ?
ਬਲੈਨੋ ਹੈਗੇ ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਦੀ, ਚੰਡੀਗੜ੍ਹ ਨੰਬਰ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ ਕਾਰ ਨੂੰ, ਫੁੱਲ ਇੰਸ਼ੋਰੈਂਸ ਹੈ, ਕਾਰ ਬ੍ਰਾਂਡ ਨਿਊ ਕਾਰ ਹੈ ਜੀ।
ਠੀਕ ਹੈ ਵੀਰੇ। ਲੈ ਵੀ ਆਹ ਚੱਕੋ, ਇੱਕੀ ਮਾਡਲ, ਅਲਾਏ ਵਗੈਰਾ ਲੱਗੇ ਹੋਏ ਨੇ, ਵਧੀਆ ਕਾਰ ਆ, ਰੇਟ
ਛੇ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਵੀਰੇ, ਔਨ ਟੇਬਲ ਰੇਟ ਕਰ ਦਾਂਗੇ ਜੀ।
ਠੀਕ ਹੈ। ਆਹ ਵਰਨਾ।
ਲਈ ਹੈਗੇ ਦੋ ਹਜ਼ਾਰ ਤੇਰਾਂ ਮਾਡਲ, ਚੌਦਾਂ ਮਾਡਲ ਸੌਰੀ, ਆਟੋਮੈਟਿਕ, ਐਚ ਆਰ ਨੰਬਰ ਦੀ, ਚਾਰ ਨੱਬੇ ਡਿਮਾਂਡ, ਰੇਟ ਕਰ ਦਾਂਗੇ ਵੀਰੇ।
ਹਾਂਜੀ, ਠੀਕ ਹੈ। ਰੇਟ ਲੈ ਬਾਈ, ਹੋਰ ਬਹੁਤ ਕਾਰਾਂ ਖੜੀਆਂ ਬਾਈ, ਕੋਈ ਵੀ ਅਗਰ ਕਾਰ ਤੁਹਾਨੂੰ ਲੈਣੀ ਆ ਤਾਂ ਵਿਜ਼ਿਟ ਕਰ ਲਿਓ।